ਓ ਹਾਂਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਸਭ ਵਧੀਆ ਜੀ, ਠੀਕ ਠਾਕ ਹੋ? ਲੋ ਜੀ, ਦਿਖਾਉਂਦੇ ਅੱਜ ਜਾਨਵਰ ਤੇ ਨਾਲੇ ਦੱਸਦੇ ਹਾਂ ਆਪਾਂ ਥੋੜਾ ਥੋੜਾ। ਇਹ ਬਾਈ ਆਪਣੀ ਹੈਗੀ ਆ ਜੀ ਕਬੂਤਰੀ, ਉੱਡ ਕੇ ਚੱਲ ਗਈ ਪਰਾਂ ਨੂੰ, ਦੱਸਣ ਲੱਗੇ ਸੀ ਯਾਦ ਨੂੰ। ਚਲੋ ਇਹ ਤੋਂ ਸਟਾਰਟ ਕਰ ਲੈਂਦੇ ਆ। ਇਹ ਆਪਣੀ ਜੀ ਧੰਨੇ ਕੇ ਵਾਲਿਆਂ ਦੇ ਵਿੱਚੋਂ ਆ ਕਬੂਤਰੀ, ਬਾਹਲੀ ਚੰਗੀ ਕਬੂਤਰੀ ਆ, ਧੰਨੇ ਕੇ ਵਾਲਿਆਂ ਦੀ ਆ ਜੀ ਇਹ। ਤੇ ਆਹ ਕਬੂਤਰੀ ਆਪਣੀ ਇਹੀ ਜਿਹੜੀ ਆ ਵੱਡੀ ਦਿਖਾਈ ਆ, ਇਹਦੀ ਧੀ ਆ ਜੀ, ਮੀਰਾ ਵਾਲੇ ਨਾਲ ਲਈ ਹੋਈ ਆ, ਬਾਹਲੀ ਨਜਾਇਜ਼ ਚੰਗੀ ਉੱਡੀ ਹੈ ਜੀ। ਠੀਕ ਹੈ ਜੀ। ਤੇ ਜਿਹੜੀ ਆ ਵੱਡੀ ਆ ਧੰਨੇ ਕੇ ਵਾਲੀ ਆ, ਦੂਜੀ ਉਡਾਰੀ, ਉਹ ਘਰੇ ਹਨੇਰਾ ਪਾ ਗਈ ਸੀ। ਤੇ ਆ ਇਹਦੀ ਪੱਠੀ ਆ, ਇਹ ਵੀ ਬਹੁਤ ਚੰਗੀ ਉੱਡੀ ਆ। ਠੀਕ ਹੈ ਜੀ। ਤੇ ਨਾਲ ਇਹਦੇ ਆ ਬੈਠੀ ਜਿਹੜੀ ਸ਼ਾਹ ਅੱਖੀ, ਇਹ ਆਪਣੇ ਕਬੂਤਰ ਹੋਏ ਨੇ ਜੀ ਨਾਰਾਇਣਗੜ੍ਹ ਵਾਲੇ ਬਲੱਡ, ਛੋਟੇ ਛੋਟੇ ਪਿੰਡਾਂ ਵਾਲੇ, ਉਹ ਬਲੱਡ ਆ ਜੀ। ਨਾਲ ਵੀ ਇਹਦੇ, ਇਹ ਵੀ ਇਹਦੀ ਮਾਂ ਦੀ ਉਹ ਆ, ਬਾਪ ਦਾ ਫਰਕ ਆ। ਠੀਕ ਹੈ ਜੀ। ਤੇ ਇੱਧਰ ਆ ਵੀ ਧੰਨੇ ਕੇ ਵਾਲਿਆਂ ਚੋਂ ਆ ਜੀ। ਠੀਕ ਹੈ ਜੀ। ਇਹ ਵੀ ਚੀਨੇ ਧੰਨੇ ਕੇ ਵਾਲਿਆਂ ਚੋਂ ਹੀ ਆ ਜਾਂਦੇ ਨੇ। ਤੇ ਆਹ ਰਾਜਨ ਕੇ ਵਾਲਿਆਂ ਦੀ ਹੈ ਜੀ, ਰਾਜਨ ਵਾਲਿਆਂ ਚੋਂ ਆ। ਤੇ ਇਹ ਹੈਗੇ ਆ ਬਾਈ ਆਪਣੇ ਘਰ ਦੀ ਬਰੀਡ ਆ ਇਹ ਚੀਨੇ, ਕਲਕੰਤੇ ਚਿੱਟੇ ਵੀ ਕੱਢਦੇ ਨੇ, ਲਾਲ ਚੀਨੇ ਵੀ ਕੱਢਦੇ ਨੇ। ਠੀਕ ਹੈ ਜੀ। ਤੇ ਵਾਲੀ ਸਭ ਤੋਂ ਵੱਡੀ ਆ ਰਾਜਨ ਵਾਲੀ ਆਪਣੀ, ਕਿ ਐਵੇਂ ਮਸਤੀ ਮਾਰੂਗੀ ਇਹ ਆਪਣੇ ਨਾਲ। ਤੇ ਆਹ ਬੱਚਾ ਐਤਕੀਂ ਦਾ ਹੀ ਆ, ਗਜਾ ਕੇ ਬੰਦ ਕੀਤਾ ਪੁੰਨੂ ਵਾਲਿਆਂ ਦਾ। ਠੀਕ ਹੈ ਜੀ। ਤੇ ਆਹ ਹੱਬੀ ਹੈਗੀ ਆ ਮੀਰਾ ਪਿਓਰ ਵੱਡੀ ਉੱਡੀ ਹੋਈ ਹੈ, ਮੀਰਾ ਵਾ ਇਹ ਬਾਈ ਰਾਜਾ ਸੁਨਿਆਰਾ, ਉਹਨਾਂ ਕੋਲੋਂ ਆਈ ਹੈ ਇਹ ਪਿਓਰ। ਠੀਕ ਹੈ ਜੀ। ਤੇ ਆਹ ਆਪਣੇ ਮੋਟਰਸਾਈਕਲ ਵਾਲੇ ਦਾ ਬਲੱਡ ਹੈ ਜੀ, ਚੀਨੀ। ਆਹ ਲਾਲ ਸਰੀ ਬਾਈ ਫੌਜੀ ਵਾਲਿਆਂ ਦੀ ਮਿਸ ਆ, ਆਹ ਫੌਜੀ ਵਾਲਿਆਂ ਦੀ ਮਿਸ ਆ। ਠੀਕ ਹੈ ਜੀ।
ਤੇ ਆ ਵੀ ਆਪਣਾ ਨਾਰਾਇਣਗੜ੍ਹ ਵਾਲੇ ਦਾ ਬਲੱਡ ਆ, ਨਾਰਾਇਣਗੜ੍ਹ ਵਾਲਾ ਬਲੱਡ ਆ, ਬਹੁਤ ਚੰਗਾ। ਤੇ ਆਹ ਪੂਰਾ ਚੀਨਾ ਵੀ ਆਪਣਾ ਮੋਟਰਸਾਈਕਲ ਵਾਲਿਆਂ ਦਾ ਜੀ ਬਲੱਡ, ਠੀਕ ਹੈ ਜੀ। ਤੇ ਨਾਲ ਜਿਹੜੀ ਆ ਦਿਖਾਈ ਆਪਾਂ ਆਹ ਬੱਚਾ, ਇਹ ਵੀ ਆ ਕਲਕੰਤੇ ਦਾ ਭਰਾ ਹੀ ਆ ਉਹਦਾ, ਜਿਹੜਾ ਉੱਪਰ ਦਿਖਾਇਆ ਆਪਾਂ। ਬਹੁਤ ਚੰਗਾ ਬਲੱਡ ਆ ਜੀ ਇਹ ਵੀ। ਤੇ ਵੱਡਿਆਂ ਬਾਰੇ ਪਾਉਂਦੇ ਆ ਚਾਨਣ ਆਪਾਂ, ਬੱਚਿਆਂ ਦਾ ਚਲੋ। ਤੇ ਇਹ ਫੌਜੀ ਗਲਾਂ ਦੀ ਹੈ ਜੀ, ਪਿਓਰ ਪਿਓਰ ਫੌਜੀ ਗਲਾਂ ਦੀ ਹੈ, ਠੀਕ ਹੈ ਜੀ। ਆਹ ਗੁਰਦੇਵ ਕੇ ਵਾਲੇ ਧੰਨੇ ਵਾਲੇ, ਜਿਹੜੇ ਗੁਰਦੇਵ ਕੇ ਵਾਲੇ ਵੱਜੇ ਨੇ ਉਹ ਨੇ ਜੀ। ਤੇ ਆਹ ਕਲਸਰੀ ਫੌਜੀ ਵਾਲੇ ਤੇ ਜਾਂਟੇ ਵਾਲਿਆਂ ਦੀ ਹੈ ਜੀ ਮਿਕਸ। ਆਹ ਡੱਬੀ ਆਪਣੀ ਕਾਕੇ ਵਾਲੇ ਤੇ ਆਪਣੇ ਮੋਟਰਸਾਈਕਲ ਵਾਲੇ ਪਾਏ ਸੀਗੇ, ਇਹ ਉਹ ਬਣਾਈ ਸੀਗੀ, ਠੀਕ ਹੈ ਜੀ। ਆਹ ਫੌਜੀ ਵਾਲਿਆਂ ਦੀ ਆ ਟਾਂਗੀ ਆ ਚਿੱਟੀ ਕਾਲੀ ਦੀ, ਠੀਕ ਹੈ ਜੀ। ਤੇ ਉਹ ਆਪਣੀ ਜਿਹੜੀ ਸਭ ਤੋਂ ਪਹਿਲਾਂ ਦਿਖਾਉਣ ਲੱਗੇ ਇਹ ਬਾਈ ਧੰਨੇ ਕੇ ਵਾਲੇ ਤੇ ਰਾਜਿਆਂ ਵਾਲਿਆਂ ਦੀ ਮਿਕਸ ਹੈ, ਠੀਕ ਹੈ ਜੀ। ਬੱਟੀ ਧੰਨੇ ਵਾਲੀ ਪਿਓਰ ਆ, ਲਾਲ ਚੀਨੀ ਚਿੱਟੀਆਂ ਦੀ ਵਾਲੀ ਆ ਜੀ, ਲਾਲ ਚੀਨੀ ਧੰਨੇ ਕੇ ਵਾਲਿਆਂ ਦੀ, ਠੀਕ ਹੈ ਜੀ। ਆਹ ਵਾਲੀਆਂ ਬਾਹਰ ਨਿਕਲ ਗਈਆਂ, ਮੀਰਾ ਵਾਲੀਆਂ ਪਿਓਰ ਉਹਨਾਂ ਦਾ ਖੁੱਡੇ ਤੋਂ ਬਾਹਰ ਹੋ ਗਈਆਂ, ਇੱਕ ਤਾਂ ਬੈਠੀ ਹੈ ਜੀ। ਦਿਖਾਉਣਾ ਤੁਹਾਨੂੰ ਬਾਹਰ ਚੰਗੀ ਤਰ੍ਹਾਂ। ਆਹ ਕਰਦੀ ਆ ਮੌਜੀ।
ਆਹ ਜਿਹੜੀ ਚੀਨੀ ਦੇ ਅੱਗੇ ਜਿਹਦੇ ਬੱਚੇ ਦੇਖਦੇ ਆ ਸ਼ਾਹ ਅੱਖੀ, ਮੀਰਾ ਵਾ ਵੱਡੀ ਪਿਓਰ। ਠੀਕ ਹੈ ਜੀ। ਆ ਜਿਹੜੀ ਆ ਗਈ, ਆ ਗਈ ਮੋਟਰਸਾਈਕਲ ਜਿੱਤੀ ਸੀ ਕਲੀਆਂ ਜਿਹਦੀ, ਉਹ ਬੱਚੀ ਇਹ ਮੀਰਾ ਵਾ ਪਿਓਰ। ਠੀਕ ਹੈ ਜੀ। ਆਹ ਖੜੀ ਆ ਵਿੱਚ, ਆਹ ਮੀਰਾ ਵਾ ਪਿਓਰ। ਠੀਕ ਹੈ ਜੀ। ਤੇ ਆਹ ਚਿੱਟੀਆਂ ਦੀ ਜਿਹੜੀ ਹੈਗੀ ਆ ਜਾਂਟੇ ਵਾਲਿਆਂ ਦੀ ਆ ਸਿੱਧੀ, ਚਿੱਟੀਆਂ ਦੀ ਆ ਜਿਹੜੀ ਆਹ ਖੜੀ ਦੇਖਦੀ ਆਲੇ ਦੁਆਲੇ, ਉਹ ਪਰਾਂ ਚਲੇ ਗਈ। ਠੀਕ ਹੈ ਜੀ। ਇਹ ਫਿਰ ਕਿਸੇ ਦਿਨ ਫ੍ਰੀ ਟਾਈਮ ਆਪਾਂ ਕੱਢ ਕੇ ਨਾ ਇਹਨਾਂ ਨੂੰ ਡੋਲੀ ਦੇ ਵਿੱਚ, ਡੋਲੀਆਂ ਵਿਹਲੀਆਂ ਹੋਣ, ਸਾਫ਼ ਸੂਫ, ਫਿਰ ਤੁਹਾਨੂੰ ਚੰਗੀ ਤਰ੍ਹਾਂ ਨਸਲਾਂ ਬਾਰੇ ਚਾਨਣਾ ਪਾਵਾਂਗੇ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਡੇਲੀ ਵਲੌਗ ਬਣਾ ਲਈਏ ਆਪਣਾ। ਠੀਕ ਹੈ ਜੀ ਮੇਰੇ ਭਰਾ। ਆਹ ਵੀ ਮੋਤੀਆਂ ਚੋਂ ਆ ਜੀ ਚੀਨੀ। ਤੇ ਹੁਣ ਖੋਲਾਂਗੇ ਆਪਾਂ ਜੋੜਿਆਂ ਵਾਲੇ ਕਬੂਤਰ, ਫਿਰ ਪਾਉਣੇ ਇਹਨਾਂ ਨੂੰ ਪਾਣੀ ਪੂਣੀ। ਲਓ ਜੀ, ਆ ਫਿਰਦੇ ਆ ਬੱਚੇ ਆਪਣੇ, ਖਾਨਿਆਂ ਤੋਂ ਬਾਹਰ ਨਿਕਲੇ। ਇਹ ਜਾਂਟੇ ਵਾਲਿਆਂ ਦਾ ਬਈ, ਆਹ ਕਬੂਤਰ ਦਾ ਹੀ ਆ ਕਲਸਰੇ ਦਾ ਸਾਹਮਣੇ ਜਿਹੜਾ ਚਿੱਟੀਆਂ ਦਾ, ਉਹਦਾ ਪੁੱਤ ਆ ਕਲਸਰਾ। ਠੀਕ ਹੈ ਜੀ। ਇਹ ਵੱਡਾ ਮੋਰ ਵਾਲਾ। ਬਾਕੀ ਬੈਠੇ ਇੱਧਰ ਦਿਖਾਉਂਦੇ ਆ ਤੁਹਾਨੂੰ ਬੱਚੇ। ਆ ਬੱਚੇ ਨੇ ਬਈ, ਚੋਗਾ ਥੋੜਾ ਥੋੜਾ ਹੈਗਾ ਇਹਨਾਂ ਦੇ ਅੰਦਰ। ਠੀਕ ਹੈ ਜੀ। ਤੇ ਆਹ ਆਪਣੇ ਛੋਟੇ ਕੱਢੇ ਹੋਏ ਨੇ ਜਿਹੜੇ। ਇੱਧਰ ਵੀ ਇੱਕ ਸੀਗਾ ਪਹਿਲਾਂ, ਆਪਾਂ ਬਦਲ ਕੇ ਦੋ ਕਰਤੇ ਇੱਥੇ। ਤੇ ਇੱਧਰ ਇੱਕ ਆਪਣੀ ਮਦੀਨ ਥੱਲੇ ਇੱਕ ਸੀਗਾ, ਚੇਂਜ ਕਰਤੇ ਆਪਾਂ ਇਹ। ਠੀਕ ਹੈ ਜੀ। ਦੋ ਆ ਕੱਢੇ ਹੋਏ ਨੇ ਆਪਣੇ, ਇਹ ਵੀ ਮੀਰਾ ਤੇ ਧੰਨੇ ਕੇ ਵਾਲਿਆਂ ਚੋਂ ਬਣਾਏ ਨੇ ਇਹ ਆਪਾਂ ਨੇ ਦੋਏ, ਮੀਰਾ ਪਲੱਸ ਧੰਨਾ। ਆਹ ਰੱਤੇ ਦੇ ਨੇ ਇਹ, ਆਹ ਰੱਤੇ ਦੇ ਨੇ ਜੀ ਬੱਚੇ, ਤੇ ਆਹ ਮਦੀਨਾ ਸ਼ਾਹ ਲੱਗੀ ਡੱਕਿਆਂ ਵਾਲੀ। ਠੀਕ ਹੈ ਜੀ। ਇਹਨਾਂ ਦੇ ਬੱਚੇ ਨੇ ਆ ਦੋਏ। ਠੋਰ ਲੱਗ ਚੁੱਕੀ ਆ ਅੰਡਿਆਂ ਨੂੰ, ਦੋਨਾਂ ਨੂੰ ਹੀ ਲੱਗ ਗਈ, ਦੋਨਾਂ ਅੰਡਿਆਂ ਨੂੰ ਠੋਰ ਲੱਗ ਗਈ ਆ। ਬੱਚਾ ਕੱਢਾਂਗੇ ਆਪਾਂ, ਠੋਰ ਲੱਗ ਗਈ ਆ, ਬੱਚੇ ਨੂੰ ਕੱਢਾਂਗੇ। ਹਾਂ, ਬਾਕੀ ਆ ਵੱਡੀ ਕਾਕੇ ਵਾਲੀ ਆਪਣੀ ਧਾਹਾਂ ਵਾਲੀ। ਠੀਕ ਹੈ ਜੀ।
ਆ ਵੀ ਮੀਰਾ ਕਬੂਤਰ ਆਪਣਾ ਬਰੜਾ ਆ, ਵੱਡਾ ਕਾਕੇ ਵਾਲਾ ਤੇ ਨਾਲ ਮੋਟਰਸਾਈਕਲ ਵਾਲਾ ਪਰਾਂ। ਠੀਕ ਹੈ ਜੀ। ਪਰਾਂ ਪੁੰਨੂ ਵਾਲਿਆਂ ਦਾ ਦੋਏ, ਆਹ ਜਿਹੜਾ ਗੁੜਕਦਾ ਖੱਟੀਆਂ ਦਾ ਵੀ ਪੁੰਨੂ ਵਾਲਿਆਂ ਦਾ, ਉਹ ਪਰਾਂ ਲਾਲ ਸਿਰਾ ਵੀ ਪੁੰਨੂ ਵਾਲਿਆਂ ਦਾ ਹੀ ਆ। ਠੀਕ ਹੈ ਜੀ। ਤੇ ਆਹ ਵੱਡਾ ਕਾਕੇ ਵਾਲਾ ਵੀ ਲਾਲ ਚੀਨਾ। ਤੇ ਆਹ ਹਜ਼ਾਰ ਵਾਲਿਆਂ ਦਾ ਪੁੱਤ, ਕਿੱਕਰ ਮਾਸਟਰਾਂ ਦਾ, ਚਿੱਟੀ ਕਾਲੀ ਦਾ ਇਹ ਬਰੜਾ। ਤੇ ਨਾਲ ਮੀਰਾ ਕਬੂਤਰੀ ਲੱਗੀ ਹੋਈ ਹੈ ਜੀ ਇਹ। ਠੀਕ ਆ। ਆਹ ਬੈਠਾ ਜਾਂਟੇ ਵਾਲਾ ਦਾ ਸਿੱਧਾ ਵੱਡੇ ਦਾ ਵੱਡਾ ਪੁੱਤ। ਇਹ ਰਾਜਾ ਸੁਨਹਿਰਾ ਉਸਤਾਦ ਜੀ ਇਹਨਾਂ ਦਾ, ਕੇਰਾਂ ਵਾਲਾ ਬਲੱਡ ਮਸ਼ਹੂਰ ਹੋਇਆ ਕੇਰਾਂ ਵਾਲਾ, ਉਹਦਾ ਪੁੱਤ ਆ ਇਹ ਸਿੱਧਾ ਕੇਰਾਂ ਵਾਲੇ ਦਾ। ਤੇ ਆਹ ਆਪਣੀ ਰਾਜਨ ਵਾਲਿਆਂ ਦੀ ਤੇ ਪਲੱਸ ਮੋਟਰਸਾਈਕਲ ਵਾਲਿਆਂ ਦਾ ਬਲੱਡ, ਇਹ ਆਪਸ ਚ ਲਾਏ ਹੋਏ ਨੇ। ਠੀਕ ਹੈ ਜੀ। ਤੇ ਇਹਨਾਂ ਨੇ ਕੱਢਿਆ ਹੋਇਆ ਬੱਚਾ ਆਹ ਵਾਲਾ, ਆਹ ਲਾਲ ਸਿਰਾ, ਆਹ ਲਾਲ ਸਿਰਾ ਮੂਰਲਾ। ਤੇ ਆਹ ਆਪਣਾ ਪੁਰਾਣਾ ਸਭ ਤੋਂ, 14 ਸਾਲ ਹੋ ਗਏ ਇਹਨੂੰ ਆਪਣੇ ਕਬੂਤਰ ਨੂੰ। ਇਹ ਸੁੱਖੇ ਵਾਲੀ ਕਬੂਤਰੀ ਸੀ ਆਪਣੇ ਕੋਲ ਆਈ, ਉਹਦਾ ਪੁੱਤ ਆ, ਬਹੁਤ ਚੰਗੇ ਉੱਡਿਆ ਇਹ। ਜਿਹੜਾ ਨਾਰਾਇਣਗੜ੍ਹ ਵਾਲਾ ਬਲੱਡ ਬਣਿਆ, ਇਹ ਕਬੂਤਰ ਨਾਲ ਕਬੂਤਰੀ ਲਾ ਕੇ ਆਪਾਂ ਬਣਾਇਆ ਸੀ ਬਾਈ ਨਾਰਾਇਣਗੜ੍ਹ ਵਾਲਾ ਬਲੱਡ। ਇਹ ਉਹ ਬਲੱਡ ਲਾਈਨ ਤੇ ਇਹਦੇ ਨਾਲ ਆਹ ਕਬੂਤਰੀ ਲਗਾਈ ਹੋਈ ਆਪਾਂ ਨੇ, ਆਂਡੇ ਰੱਖੇ ਨੇ ਇਹਨਾਂ ਨੇ। ਤੇ ਆਹ ਬੱਚਾ ਕੱਢਿਆ ਇਹਨਾਂ ਨੇ, ਆਹ ਕਾਲਾ ਕਾਲਾ ਬੱਚਾ ਇਹਨਾਂ ਦਾ ਹੀ ਆ। ਠੀਕ ਹੈ ਜੀ। ਆਹ ਆਪਣੇ ਡੱਬੇ ਦੇ ਨੇ, ਰਾਜਨ ਪਲੱਸ ਡੱਬਾ ਕਾਕੇ ਵਾਲਿਆਂ ਦਾ, ਉਹਨੇ ਕੱਢੇ ਨੇ ਇਹ। ਇਹਨਾਂ ਦਾ ਵੀ ਆਪਸ ਚ ਤੌ ਬਹੁਤ ਵਧੀਆ ਪੈਂਦਾ। ਆਹ ਵੀ ਆਪਣੀ ਕਾਕੇ ਵਾਲਿਆਂ ਦੀ ਆ ਪੱਠੀ। ਇਹਦਾ ਪੁੱਤ ਕਿੱਥੇ ਗਿਆ? ਪੁੱਤ ਬਾਹਰ ਨਿਕਲਿਆ। ਤੇ ਚਲੋ ਬਾਕੀ ਬਣਾਉਂਦੇ ਆ ਉੱਧਰ ਬੱਚਿਆਂ ਵਾਲੇ ਖੁੱਡੇ 'ਚ ਜਾ ਕੇ ਵੀਡੀਓ, ਫਿਰ ਲੰਬੀ ਹੋ ਜਾਂਦੀ ਆ। ਵੀਡੀਓ ਲੰਬੀ ਹੋ ਜਾਂਦੀ ਆ ਫਿਰ, ਆਪਣੇ ਭਰਾ ਦੇਖ ਨਹੀਂ ਪਾਉਂਦੇ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀਰੇ, ਰੋਜ਼ ਤੁਹਾਨੂੰ ਦਿਖਾਉਣ ਦਾ, ਤਾਂ ਜੋ ਆਪਾਂ ਜਿਹੜਾ ਦਾਣਾ ਪਾਉਂਦੇ ਆ ਉਹਦਾ ਰਿਜ਼ਲਟ। ਠੀਕ ਹੈ ਜੀ। ਕਈ ਭਰਾ ਕਹਿਣਗੇ ਇੱਕੋ ਚੀਜ਼ ਰੋਜ਼, ਤੇ ਬਾਈ ਇਹ ਦਾਣੇ ਨਾਲ ਪਲ ਰਹੇ ਨੇ ਜਿਹੜੇ, ਪਰਵਰਿਸ਼ ਹੋ ਰਹੀ ਹੈ, ਉਹ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਡੇ ਸਾਹਮਣੇ ਲਿਆ ਰਹੇ ਹਾਂ ਵੀ ਇਹ ਦਾਣੇ ਨਾਲ ਇੱਦਾਂ ਦੀ ਪਰਵਰਿਸ਼ ਹੋ ਰਹੀ ਹੈ ਬੱਚਿਆਂ ਦੀ ਡੇਲੀ ਬਾਈ ਡੇਲੀ। ਤੇ ਆ ਇੱਧਰ ਕੱਢੇ ਹੋਏ ਨੇ, ਠੀਕ ਹੈ ਜੀ, ਬੱਚੇ ਆ ਜੋੜੀ ਦੇ। ਤੇ ਆਹ ਜੋੜੀ ਆਪਣੀ ਆਂਡਿਆਂ ਤੇ ਆ, ਠੀਕ ਹੈ ਜੀ। ਇੱਧਰ ਆਹ ਜੋੜੀ ਦੇ ਕੱਢੇ ਹੋਏ ਨੇ ਜੀ ਆਪਣੇ ਬੱਚੇ ਤੋਂ।
ਲਓ ਜੀ, ਇਹਨੇ ਵੀ ਆਂਡਾ ਲਾ ਲਿਆ ਇੱਕ ਕਬੂਤਰੀ ਨੇ। ਆ ਬੱਚੇ ਕੱਢੇ ਨੇ ਦੋਏ ਤੇ ਆ ਕਬੂਤਰ ਨਾਲ। ਲਓ ਜੀ, ਆਹ ਬੱਚੇ ਨੇ ਆਪਣੇ ਜਿਹੜੇ ਪਲਾ ਕੇ ਇੱਧਰ ਆਪਾਂ ਛੱਡਤੇ ਨੇ। ਠੀਕ ਹੈ ਜੀ। ਜਿਹੜੇ ਉਹ ਆਪਾਂ ਦਵਾਈ ਦੇ ਰਹੇ ਸੀਗੇ, ਆਪਾਂ ਤੁਹਾਨੂੰ ਦੱਸ ਰਹੇ ਸੀ ਦਵਾਈ ਦਾ ਰਿਜ਼ਲਟ ਬਾਈ, ਵੱਡੇ ਬੱਚਿਆਂ ਦੇ ਤਾਂ ਲੱਗ ਗਿਆ ਹੁਣ। ਫਿਣਸੀਆਂ ਵਾਲੀ ਦਾ ਦੇਖੋ, ਇਹ ਦਬ ਗਈਆਂ ਨੇ ਕਾਫੀ ਹੱਦ ਤੱਕ। ਠੀਕ ਹੈ ਜੀ। ਬਾਕੀਆਂ ਦੇ ਵੀ ਆਪਾਂ ਦੇਖਦੇ ਹਾਂ। ਉਹ ਗੋਲੀ ਤੁਹਾਨੂੰ ਆਪਾਂ ਨੇ ਦੱਸੀ ਸੀਗੀ, ਦੁਬਾਰਾ ਫਿਰ ਮੈਂਸ਼ਨ ਕਰਾਂਗੇ। ਤੇ ਪਹਿਲਾਂ ਤੁਹਾਨੂੰ ਚੈੱਕ ਕਰਾ ਦਈਏ ਬਾਈ, ਜਿਹੜਾ ਕੱਲ੍ਹ ਆਪਾਂ ਨੇ ਅੱਖਾਂ ਵਾਲੀ ਤੁਹਾਨੂੰ ਕਿਹਾ ਸੀ ਸਿਪਲੌਕਸ ਡੀ ਤੇ ਐਲਥਰੋਮਾਈਸਨ ਦਾ ਰਿਜ਼ਲਟ। ਤੇ ਆਹ ਫਿਰਦਾ ਬੱਚਾ, ਛੱਡ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਇਹਦੀਆਂ ਅੱਖਾਂ ਚੈੱਕ ਕਰ ਲਓ, ਦੋਨੋਂ ਜਮਾਂ ਸਹੀ ਹੋ ਚੁੱਕੀਆਂ ਨੇ। ਮਾੜਾ ਮੋਟਾ ਹੋਊਗਾ, ਅੱਜ ਇੱਕ ਵਾਰੀ ਫੇਰ ਧੋਊਗੀ ਅੱਖਾਂ ਪਾਣੀ ਨਾਲ ਸਾਫ਼ ਸੂਫ ਕਰਕੇ ਤੇ ਦੇ ਦਾਂਗੇ ਐਲਥਰੋਮਾਈਸਿਨ ਦੀ ਗੋਲੀ। ਠੀਕ ਹੈ ਜੀ, ਬਿਲਕੁਲ ਸਹੀ ਹੋ ਗਈਆਂ ਜੀ ਅੱਖਾਂ। ਤੇ ਚਲੋ ਠੀਕ ਹੈ ਮੇਰੇ ਭਰਾ, ਆਪਾਂ ਜ਼ਿਆਦਾ ਲੰਬੀ ਨਾ ਵੀਡੀਓ ਕਰਦੇ ਹੋਏ ਬੰਦ ਕਰਦੇ ਹਾਂ ਵੀਡੀਓ ਇੱਥੇ ਹੀ। ਠੀਕ ਹੈ ਜੀ, ਲਵ you ਆ ਸਾਰੇ ਭਰਾਵਾਂ ਨੂੰ, ਧੰਨਵਾਦ ਆ ਜਿਹੜੇ ਭਰਾ ਆਪਣੇ ਚੈਨਲ ਨਾਲ ਜੁੜੇ ਹੋਏ ਨੇ।